ਖਰੜ ਦੇ ਸੀਆਈ ਸਟਾਫ ਨੂੰ ਇਸ ਵਿੱਲੇ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਨਯੰਗ ਬਾਣੇ ਦੇ ਵਿੱਚ ਦੋ ਜਣਿਆਂ ਨੂੰ ਕੀਤਾ ਗ੍ਰਿਫਤਾਰ ਤਾਂ ਉਹਨਾਂ ਦੀ ਤਲਾਸ਼ੀ ਦੇ ਦਰਮਿਆਨ ਉਹਨਾਂ ਕੋਲੋਂ ਤਿੰਨ ਪਿਸਤੌਲਾਂ 315 ਬੋਰ ਦੇ ਮਿਲੀਆਂ ਲੈ ਚਲਦੇ ਤੁਹਾਨੂੰ ਪੱਤਰਕਾਰ ਵਰਤਾਂ ਦੇ ਵਿੱਚ ਸੀਆਈ ਸਟਾਫ ਦੇ ਵਿੱਚ ਕੀ ਕਹਿ ਰਹੇ ਨੇ ਸੀਨੀਅਰ ਅਫਸਰ ਅਭੀ ਤੁਹਾਨੂੰ ਖਰੜ ਸੀਆਈ ਸਟਾਫ ਨੂੰ ਇੱਕ ਇਤਲਾ ਮਿਲੀ ਸੀ ਕਿ ਕੋਈ ਦੋ ਪਰਸਨ ਹੈ ਜੋ ਇਲੀਗਲ ਵੈਪਨ ਦੀ ਸਮਗਲਿੰਗ ਕਰਦੇ ਹੋ ਸਕਦੇ ਤਦ ਜਦੋਂ ਸਾਨੂੰ ਇਹ ਇਤਲਾ ਮਿਲੀ ਤੇ ਸਾਡੀ ਟੀਮ ਨੇ ਟੋਰ ਪਲਾਜ਼ਾ ਭਾਗੋ ਮਾਜਰਾ ਨੇੜੇ ਇੱਕ ਨਾਕਾ ਲਾਇਆ ਤੇ ਫਿਰ ਦੋ ਪਰਸਨ ਜਿਹੜੇ ਕਿ ਨਿਹੰਗ ਸੀਗੇ ਉਹਨਾਂ ਦੇ ਕੋਲੋਂ 3 315 ਬੋਰ ਦੀ ਪਿਸਟਲਜ਼ ਉਹਨਾਂ ਦੇ ਕੋਲੋਂ ਰਿਕਵਰ ਲਈ ਫਿਰ ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਜੋ ਪਰਸਨ ਸੀਗਾ ਉਹ ਜੁਵਨਾਈਲ ਹੋਣ ਕਾਰਨ ਉਹਨੂੰ ਫਿਰ ਅਸੀਂ ਜੁਵਨਾਈਲ ਜਸਟਿਸ ਬੋਰਡ ਦੇ ਸਾਹਮਣੇ ਪੇਸ਼ ਕਰਾ ਕੇ ਉਹਨੂੰ ਫਿਰ ਅਸੀਂ ਕਰੈਕਟਿਵ ਹੋਮ ਭੇਜਿਆ ਤੇ ਦੂਜਾ ਜੋ ਪਰਸਨ ਸੀਗਾ ਉਹਦਾ ਨਾਮ ਆਕਾਸ਼ਦੀ ਹੈਗਾ ਜੋ ਪਿੱਛੋਂ ਤਲਵੰਡੀ ਜੱਲੇਖਾਨ ਦਾ ਰਹਿਣ ਵਾਲਾ ਹੈ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਇਹ ਦੋਨੋਂ ਪਰਸਨ ਨਿਹੰਗ ਸੀਗੇ ਤੇ ਦੋਨੋਂ ਹੀ ਪਰਸਨ ਯੂਪ ਦੇ ਮੇਰਠ ਤੋਂ ਇਹ ਇਲੀਗਲ ਵੈਪਨ ਨੂੰ ਲੈ ਕੇ ਆ ਰਹੇ ਸੀਗੇ ਜੋ ਇਨੀਸ਼ੀਅਲ ਪੁੱਛਕੀਚ ਦੇ ਹਿਸਾਬ ਨਾਲ ਜੋ ਗੱਲ ਸਾਹਮਣੇ ਆਈ ਹੈ ਕਿ ਨਾਨੂ ਕਿਸੇ ਨੇ 68 ਲੱਖ 68000 ਰੁਪਏ ਦਿੱਤੇ ਸੀਗੇ ਤੇ ਇਹ ਤਿੰਨ ਪਿਸਟਲ ਲੈ ਕੇ ਆਏ ਹੈ ਤੇ ਹੁਣ ਜੋ ਅੱਗੇ ਦੀ ਤਫਤੀਸ਼ ਹੈ ਉਹ ਪਰਸਨ ਜਿਨੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਜਿਨਾ ਜਿਨੇ ਤਿੰਨ ਵੈਪਨ ਮੰਗਾਏ ਉਹਦਾ ਇੱਕ ਪਤਾ ਕਰਨਾ ਕਿ ਉਹ ਬੰਦੇ ਨੇ ਕਿਉਂ ਇਨਾਤੋਂ ਮੰਗਾਏ ਸੀਗੇ ਤੇ ਦੂਜੀ ਜਿਹੜੀ ਗੱਲ ਹੈਗੀ ਇਹਨਾਂ ਦੇ ਦੱਸਣ ਮੁਤਾਬਕ ਇਹ ਆਪਣੇ ਪਰਸਨਲ ਇਸਤੇਮਾਲ ਦੇ ਲਈ ਵੈਪਨ ਲੈ ਕੇ ਆਏ ਤੇ ਅੱਗੇ ਕੋਈ ਹੋਰ ਕਰਾਇਮ ਦਾ ਐਸਾ ਜਿਨ੍ਹਾਂ ਦਾ ਕੋਈ ਮੋਟਿਵ ਨਹੀਂ ਸੀਗਾ ਬਟ ਕਿਉਂਕਿ ਹਜੇ ਉਹ ਦੂਜਾ ਤੇ ਤੀਜਾ ਪਰਸਨ ਜਿਨੇ ਵੈਫਰ ਮੰਗਾਈ ਸੀਗੇ ਉਹਦਾ ਹਜੇ ਪਤਾ ਕਰਨਾ ਬਾਕੀ ਹੈਗਾ ਤੇ ਹੋਰ ਅਲੱਗ-ਕੁਨਾਲ ਐਕਟੀਵਿਟੀ ਦੇ ਵਿੱਚ ਨਾ ਦੀ ਸਮੂਲਿਤ ਹੋਣੀ ਪਾਈ ਜਾਂਦੀ ਏ ਤੇ ਫਿਰ ਉਹ ਅਸੀਂ ਪ੍ਰੈਸ ਨੂੰ ਅਸੀਂ ਸ਼ੇਅਰ ਕਰਾਂਗੇ ਇਹ ਰੇਣੀ ਕਿੱਥੋਂ ਦੇ ਆਗੇ ਇੱਕ ਫਿਰੋਜ਼ਪੁਰ ਦੇ ਜੀ ਆਕਾਸ਼ਦੀ ਤੇ ਦੂਜਾ ਪਰਸਨ ਜੁ ਮਿਲਾਈ ਲਗਾ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਕੋ ਸਾਹਮਣੇ ਆਇਆ ਵੀ ਜਿਹੜਾ ਥਰਡ ਪਰਸਨ ਉਹ ਕਿੱਥੋਂ ਦਾ ਹੈ ਨਹੀਂ ਨਹੀਂ ਅਜੇ ਨਹੀਂ ਆਇਆ ਹੈਗਾ ਬਸ ਇਹਨਾਂ ਨੂੰ ਪੈਸੇ ਮਿਲੇ ਹੈ ਠੀਨਾਂ ਨੇ ਜੋ ਆਗੇ ਪੇਮੈਂਟ ਕੀਤੀ ਹੈਗੀ ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਪਤਾ ਲੱਗ ਸਕਦਾ ਹੈਗਾ ਅ ਨਹੀਂ ਅਜੇ ਤੱਕ ਕੋਈ ਰੀਗੂਲਰ ਰਿਕਾਰਡ ਨਹੀਂ ਹੈਗਾ ਇੱਕ ਤਾਂ 17 ਸਾਲ ਕੁਝ ਮਹੀਨੇ ਦੇ ਦੀ ਏਜ ਹੈਗੀ ਤੇ ਦੂਜਾ ਪਰਸਨ ਇੱਕ 21 ਸਾਲ ਦਾ ਹੈਗਾ ਤੇ ਦੋਨੋਂ ਹੀ ਨਿਹੰਗ ਸਿੱਖ ਹੈ ਤੇ ਅ ਇੱਕ ਡੇਰਾ ਅੰਮ੍ਰਿਤਸਰ ਦੇ ਨੇੜੇ ਡੇਰਾ ਹੈ ਜੋ ਉੱਥੇ ਕੋੜਿਆਂ ਦੇ ਸਾਹਮਣ ਕਰਨ ਵਾਸਤੇ ਉੱਥੇ ਆਪਣਾ ਉਹ ਦੇਖਨੇ ਕਰ ਰਹੇ ਸੀਗੇ ਤੇ ਕੋਈ ਕ੍ਰਿਮੀਨਲ ਹਿਸਟਰੀ ਐਸੇ ਅਜੇ ਤੱਕ ਕੋਈ ਸਾਬਨੀ ਨਹੀਂ ਹੈ ਫੇਵਰ ਦਾ ਮੋਡ ਕੀ ਸੀ ਇਹਨਾਂ ਦਾ ਜਿਹੜਾ ਕੈਸ਼ ਦਿੱਤਾ ਗਿਆ ਇਹ ਲੈ ਕੇ ਕੈਸ਼ ਲੈ ਕੇ ਗਏ ਸੀਗੇ ਬਟ ਜਿਹੜਾ ਕਿ ਉੱਥੇ ਖਰੀਦ ਇਨਾਂ ਨੇ ਕੀਤੇ ਮੇਰਲ ਤੋਂ ਉੱਥੇ ਹੀ ਇਨਾਂ ਨੇ ਕੁਝ ਪੇਮੈਂਟ ਯੂਪੀਆਈ ਵੀ ਕੀਤੀ ਹੈ ਤੋਂ ਜਿਸ ਤੋਂ ਬਾਇ ਕੀਤਾ ਹੈਗਾ ਔਰ ਜਿਹਨੇ ਖਰੀਦ ਕਰਾਈ ਹੈ ਉਹ ਦੋਨੋਂ ਪਰਸਨ ਮਿਲ ਜائیںਗੇ ਤਾਂ ਪੂਰਾ ਕੋ ਪੂਰਾ ਜੋ ਇਹ ਅ ਇਲੀਗਲ ਵੈਪਨ ਦੀ ਸਮਗਲਿੰਗ ਵਾਲਾ ਇੱਕ ਨੈਟਵਰਕ ਹੈਗਾ ਉਹ ਪਤਾ ਲੱਗ ਜਾਈਗਾ ਕਿੰਨੇ ਦਿਨ ਦਾ ਰਿਮਾਨ ਇੱਕ ਆਕਾਸ਼ਦੀਪ ਤੇ ਸਾਡੇ ਕੋਲ ਇੱਕ ਦਿਨ ਦਾ ਰਿਮਾਰਡੂ ਮਿਲਿਆ ਅੱਜ ਉਹਦੀ ਅੱਜ ਉਹਨੂੰ ਪੇਸ਼ ਕਰਾਇਆ ਗਿਆ ਸੀਗਾ ਤੇ ਉਹਨੂੰ ਇਹ ਪੁਲਿਸ ਨੂੰ ਇੱਕ ਦਿਨ ਦਾ ਪੁਲਿਸ ਰਿਮਾਰਡ ਕਿਹੜੀ ਨਿਆਣੀ ਜੱਥੇ ਬੰਦੀ ਦਾ ਸੁਮੰਤਰ ਆਖਦੇ ਨਾਲ ਉਹ ਅਸੀਂ ਬਾਅਦ ਚ ਸ਼ੇਅਰ ਕਰਾਂਗੇ ਕਿਉਂਕਿ ਪਰਸਨਲ ਯੂਜ਼ ਦੇ ਲਈ ਲਾਈ ਸੀਗੇ ਤੇ ਜੱਥੇ ਬੰਦੀ ਦਾ ਐਸਐਸ ਕੋਈ ਇਹਦੇ ਵਿੱਚ ਹੋਣੀ ਹੈ Thank you.